ਅਮਰੀਕਾ ਤੋਂ ਡਿਪੋਰਟ ਹੋਏ ਪੰਜਾਬੀਆਂ ਦੀ ਲਿਸਟ ਦੇ ਵਿੱਚ ਬੈਗੋਵਾਲ ਦੇ ਦੋ ਮਾਂ ਪੁੱਤ ਵੀ ਸ਼ਾਮਲ ਹੈ ਜਿਨ੍ਹਾਂ ਦਾ ਰੋ ਰੋ ਕੇ ਬੁਰਾ ਹਾਲ ਹੈ ਨिकेਜੇ ਬੱਚੇ ਨੂੰ ਲੈ ਕੇ ਮਾਂ ਜੋ ਅਮਰੀਕਾ ਗਈ ਸੀ ਡੰਕੀ ਲਗਾ ਕੇ ਜੋਨੇ ਅਮਰੀਕਾ ਪੁੱਜੇ ਸੀ ਤੇ ਕਿਹਾ ਜਾ ਰਿਹਾ ਹੈ ਕਿ ਤਕਰੀਬਨ 26 27 ਜਨਵਰੀ ਨੂੰ ਇਹ ਅਮਰੀਕਾ ਪੁੱਜਦੇ ਐ ਤੇ 1 ਜਨਵਰੀ ਨੂੰ ਇਹਨਾਂ ਦੇ ਵੱਲੋਂ ਅਮਰੀਕਾ ਦਾ ਰੁਖ ਕੀਤਾ ਜਾਂਦਾ ਹੈ ਤੇ ਕਈ ਦਿਨ ਤੱਕ ਤੱਕੇ ਖਾਣ ਮਗਰੋਂ ਇਹਨਾਂ ਨੂੰ ਸਿੱਧਾ ਹੋਣ ਦੀ ਰਿਪੋਰਟ ਕਰਕੇ ਪੰਜਾਬ ਵਾਪਸ ਇਹਨਾਂ ਦੇ ਘਰਾਂ ਦੇ ਵਿੱਚ ਭੇਜ ਦਿੱਤਾ ਗਿਆ ਜਿੱਥੇ ਪਰਿਵਾਰ ਦੇ ਵਿੱਚ ਗਮਗੀਨ ਮਾਹੌਲ ਬਣਿਆ ਹੋਇਆ ਉੱਥੇ ਕੀ ਇਹ ਮਾਂ ਪੁੱਤ ਜੋਨੇ ਕੋਈ ਵੀ ਚੰਗੀ ਤਰੀਕੇ ਦੇ ਨਾਲ ਗੱਲਬਾਤ ਕਰਨ ਦੇ ਹਾਲਾਤਾਂ ਦੇ ਵਿੱਚ ਨਜ਼ਰ ਨਹੀਂ ਆ ਰਹੇ ਸਾਨੂੰ ਕੁਝ ਨਹੀਂ ਪਤਾ ਲੱਗਾ ਉਹਨਾਂ ਨੇ ਸਾਨੂੰ ਕਿੱਦਾਂ ਭੇਜਿਆ ਵੇ ਸਾਨੂੰ ਚੋਰੀ ਚੜਾਏ ਨੇ ਕਿੰਨੇ ਸਮੇਂ ਤੋਂ ਗਿਲੀ ਮੀਨਾ ਹੋ ਗਏ ਮੀਨਾ ਹਾਂਜੀ ਕੋਈ ਕੋਈ ਨਹੀਂ ਸੀ ਮੈਂ ਆ ਤੇ ਮੇਰਾ ਬੇਟਾ ਤੇ ਕੀ ਕਾਰਨ ਬਣਿਆ ਕੋਈ ਰਿਪੋਰਟ ਕੁਝ ਨਹੀਂ ਉਹਨਾਂ ਨੇ ਦੱਸਿਆ ਰੀਜ਼ਨ ਕੁਝ ਨਹੀਂ ਨਾ ਕੋਈ ਬਿਆਨ ਹੋਇਆ ਕੁਝ ਨਹੀਂ ਰੀਜ਼ਨ ਦੱਸਿਆ ਸਾਨੂੰ ਤੇ ਵੀ ਨਹੀਂ ਪਤਾ ਕਿ ਇੰਡੀਆ ਡਿਪੋਰਟ ਕਰਦੇ ਕੋਈ ਹਾਂ ਗਏ ਸੀ ਦੋਨੋਂ ਰਿਪੋਰਟ ਕਰਨ ਵੇਲੇ ਕੀ ਕੋਈ ਦੱਸਿਆ ਸੀ ਆਪਾਂ ਮਨ ਲਿਆ ਗਾਈ ਗੱਲਾਂ ਤੇ ਕੋਸ਼ ਨਹੀਂ ਦੱਸਿਆ ਡਾਕਟਰ ਦਾ ਕੁਝ ਤਾਂ ਲੱਗਦਾ ਕਿ ਮਨ ਲਿਆ ਕਿ ਲੋਕੜੀ ਜਾਰ ਕੋਈ ਨਹੀਂ ਆਇਆ ਇਸ ਤਰ੍ਹਾਂ ਉੱਥੇ ਕੈਂਪਸ 'ਚ ਸਾਨੂੰ ਲੈ ਗਏ ਸੀ ਉੱਥੇ ਸਾਰੇ ਨੂੰ ਪਤਾ ਹੀ ਨਹੀਂ ਲੰਗਾ ਕੀ ਕੀਤਾ ਉਹਨਾਂ ਨੇ ਸਾਨੂੰ ਇਕੱਠੇ ਕਰਕੇ ਲੈ ਆਏ ਇੰਡੀਆ ਲੋ ਤਨੋਂ ਤੋਂ ਇੰਡੀਆ ਲੈ ਕੇ ਜਰਣਾ ਸੀ ਉਦੋਂ ਨੂੰ ਕਿ ਕਿਆ ਕੁਛ ਨਹੀਂ ਕੀਤਾ ਸਾਨੂੰ ਹੱਥ ਗਲੀਆਂ ਲਵਾਤੀਆਂ ਸੀ ਪੈਰਾਂ ਨੂੰ ਤੇ ਹੱਥਾਂ ਨੂੰ ਕਿੰਨੇ ਜਾਣੇ ਸੀ ਉੱਥੋਂ 104 ਜਣੇ ਵਾਪਸ ਆਏ ਲੇਡਿਸ ਕਿਹੜੇ ਤੁਸੀਂ ਨਹੀਂ ਹੋਰ ਵੀ ਹੈਗੇ ਅਸੀਂ ਸੱਤ ਪਿਆਮੀਆਂ ਸੀ ਬਾਕੀ ਲੇਡਿਸ ਸਿੰਗਲ ਸੀ ਸਿੰਗਲ ਮੁੰਡੇ ਅਮਰੀਕਾ ਤੋਂ ਰਿਪੋਰਟ ਆਏ ਕਿੰਨੇ ਮੈਂਬਰ ਐ ਇਸ ਰਿਪੋਰਟ ਨੂੰ ਕਰੋ ਪਰ ਜੁੜਾਤੀ ਪੁੱਛਾਈ ਗਈ ਆ ਜਿਹੜੇ ਅਮਰੀਕਾ ਤੋਂ ਰਿਪੋਰਟ ਹੋ ਕੇ ਆਏ ਸੀ ਇਹ ਹਮ ਸਾਰੇ ਰਿਪੋਰਟ ਤੇ ਉੱਪਰ ਤੇ ਅਮਰੀਕਾ ਜਹਾਜ਼ ਦੇ ਵਿੱਚ ਉਹਨਾਂ ਨੇ ਇੱਥੇ ਭੇਜੇ ਸੀ ਉਹ ਸਾਡੇ ਜ਼ਿਲ੍ਹੇ ਨਾਲ ਸੰਬੰਧਿਤ ਕੁੱਲ 60% ਸੀਗੇ ਜਿਹੜੇ ਸਾਡੇ ਟੀਐਸਪੀ ਹੋਮਿਸਾਈਡ ਸ਼੍ਰੀ ਦਰਜੀਤ ਸਿੰਘ ਜੀ ਬੂਸਲਾ ਤੋਂ ਉਹ ਉਹਨਾਂ ਨੂੰ ਅਮਨਸਰ ਦੀ ਰਿਪੋਰਟ ਤੋਂ ਆਪਣੇ ਨਾਲ ਲੈ ਕੇ ਆਏ ਸੀ ਤੇ ਜਿਹਦੇ ਵਿੱਚ ਜਿਹੜੇ ਹੈਗੇ ਆ ਚਾਰ ਸਾਡੀ ਸਬਲੂਜਨ ਨਾਲ ਸੰਬੰਧਤ ਸੀਗੇ ਪਲੱਸ ਸਬਲੂਜਨ ਨਾਲ ਜਿਹਦੇ ਵਿੱਚੋਂ ਇੱਕ ਡੋਗਰਾਵਾਲ ਦਾ ਔਰ ਦੋ ਜਿਹੜੇ ਹੈਗੇ ਆ ਮਾਂ ਤੇ ਉਹਦਾ ਬੇਟਾ ਸੀਗਾ ਉਹ ਦੋ ਪਤਾਸ ਪਿੰਡ ਦੇ ਸੀਗੇ ਉਹ ਤੇ ਇੱਕ ਉਸ ਤੋਂ ਇਲਾਵਾ ਬਰਿਆਰ ਪਿੰਡ ਦਾ ਸੀਗਾ ਜਿਹੜੇ ਅਸੀਂ ਚਾਰੇ ਬਿਲਕੁਲ ਸੁਰੱਖਿਅਤ ਹਾਲਤ ਵਿੱਚ ਉਹਨਾਂ ਦੇ ਘਰਾਂ ਦੇ ਵਿੱਚ ਜਾ ਕੇ ਉਹਨਾਂ ਦੇ ਪਰਫੈਕਟ ਮੈਂਬਰਾਂ ਦੇ ਹਵਾਲੇ ਕੀਤੇ ਤੇ ਉਹਨਾਂ ਦੇ ਪਰ ਮੈਂ ਮੈਂ ਹੌਸਲਾ ਦਿੱਤਾ ਔਰ ਅਸੀਂ ਉਹਨਾਂ ਦੇ ਪਰ ਮੈਂਬਰਾਂ ਨੂੰ ਬਿਲਕੁਲ ਵਿਸ਼ਵਾਸ ਦਿਵਾਇਆ ਕਿ ਜੇਕਰ ਉਹਨਾਂ ਦੀ ਕੋਈ ਵੀ ਇਸ ਸੰਬੰਧੀ ਕੋਈ ਦੁੱਖਤ ਗਈ ਹੈ ਤੇ ਉਹ ਜਦੋਂ ਮਾਦੀ ਸਾਨੂੰ ਆ ਕੇ ਦੱਸ ਸਕਦੇ ਆ ਔਰ ਅਸੀਂ ਬਿਲਕੁਲ ਉਹਦਾ ਟੁਕਮਾ ਹੱਲ ਕਰਾ ਲਈ ਤੇ ਬਾਕੀ ਉਹਨਾਂ ਦੇ ਜਿਹੜੇ ਪਰਿਵਾਰਕ ਮੈਂਬਰ ਆ ਉਹਨਾਂ ਨੇ ਉਹਨਾਂ ਨੂੰ ਬਿਲਕੁਲ ਵੈਲਕਮ ਕਰਦੇ ਹੋਏ ਉਹਨਾਂ ਨੂੰ ਆਪਣੇ ਕੋਲ ਬਿਲਕੁਲ ਅਕਸੈਪਟ ਕੀਤਾ ਔਰ ਸ੍ਰੀ ਘਰਾਲ ਦੇ ਵਿੱਚ ਉਹਨਾਂ ਦੇ ਹਵਾਲੇ ਕਰਕੇ ਅਸੀਂ ਤੋਂ ਆਏ